ਸਾਰੇ ਸਤਿ ਸ੍ਰੀ ਅਕਾਲ ਜੀ।
ਸਾਰੇ ਸਤਿ ਸ੍ਰੀ ਅਕਾਲ ਜੀ। ਉਰੇ ਆ, ਉਰੇ ਆ, ਉਰੇ ਆ। ਕੀ ਕਹਿ ਕੇ ਆਇਆ?
ਸਾਰੇ ਲੰਗਰ ਖਾ ਲਓ, ਸਤਿ ਸ੍ਰੀ ਅਕਾਲ।
ਹੈ, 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 ਕੀ? ਕੀ ਚਾਹੀਦਾ ਕਰਨ?
ਮੈਂ ਤੇ
ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸੋ ਦੋਸਤੋ, ਆਪਣੇ ਨਾਲ ਕਰਨ ਆ। ਹਾਂ ਬਈ ਕਰਨ, ਰੁਮਾਲ ਠੀਕ ਕਰ। ਹਾਂ, ਸੋ ਆਪਾਂ ਜਾ ਰਹੇ ਹਾਂਗੇ ਆਪਣੇ ਰੂਮ ਦੇ ਵਿੱਚ। ਕਰਨ।
ਹਾਂ।
ਕਿੱਥੋਂ ਆਏ ਆਪਾਂ?
ਨਿਹਾਲਗੜ੍ਹ ਤੋਂ।
ਨਿਹਾਲਗੜ੍ਹ ਤੋਂ। ਨਾ ਹੁਣ ਕਿੱਥੋਂ ਆਏ ਆਂਗੇ?
ਹੁਣ ਪਿੰਡ ਜਾ ਕੇ।
ਹਾਂ।
ਇੱਧਰ ਨੂੰ ਜਾ ਕੇ ਪਹਿਲਾਂ ਇੱਧਰ ਨੂੰ ਜਾ ਕੇ।
ਲੰਗਰ ਹਾਲ ਚੋਂ ਆਏ ਆਂਗੇ ਦੋਸਤੋ। ਇਹ ਥੋੜਾ ਜਿਹਾ ਜ਼ਿਆਦਾ ਉਹ ਚੱਲਦਾ। ਰੁਕ ਜਾ। ਲਓ ਭੱਜ ਲਿਆ, ਦੇਖੋ। ਦੇਖੀ, ਲਿਫਟ ਦਾ ਇਹਨੂੰ ਚਾਅ ਬਹੁਤ ਜ਼ਿਆਦੇ ਆ। ਇੱਕ ਮਿੰਟ ਰੁਕ ਜਾ। ਰੁਕ। ਕਿੱਧਰ ਹੀ ਦੱਬ ਲਈ?
ਮੱਦਾ ਜੀ।
ਲੈ ਵੀ ਲਿਫਟ ਦੇ ਵਿੱਚ ਦੋਸਤੋ ਗਿਆ ਚੜ੍ਹ। ਦੇਖ ਸਕਦੇ ਹੋ ਤੁਸੀਂ, ਲਿਫਟ 'ਚ ਚੜ੍ਹ ਗਏ, ਲਿਫਟ ਗਈ ਆ ਲੰਘ, ਆਪਾਂ ਨੇ ਸੈਕਿੰਡ ਫਲੋਰ ਤੇ ਜਾਣਾ। ਹਾਂ ਬਈ ਕਰਨ, ਕਿਹੜੇ ਫਲੋਰ ਤੇ ਜਾਣਾ ਆਪਾਂ ਨੇ?
ਘਰੇ।
ਐਵੇਂ ਕਰ, ਦੂਜੇ ਤੇ, ਸੈਕਿੰਡ ਫਲੋਰ ਤੇ ਜਾਣਾ। ਇੱਧਰ ਦੇਖ, ਇੱਧਰ। ਲਓ ਜੀ ਮਿੱਤਰੋ, ਸੈਕਿੰਡ ਫਲੋਰ ਆਪਣਾ ਗਿਆ ਆ। ਚਲੋ ਜੀ, ਖੋਲੋ। ਵਾਹ ਜੀ ਵਾਹ। Okay, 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 okay. ਇੱਕ ਮਿੰਟ ਦੇਖ। ਹਾਂ, ਸੈਕਿੰਡ ਫਲੋਰ ਠੀਕ ਆ। ਇੱਧਰ ਦਿਖਾਈ।
ਦੋ ਕਲੈਨ।
ਉਹ ਰੁਕ ਜਾ। ਹੋ ਜਾ ਰਿਹਾ ਭੱਜਿਆ। ਉਰੇ ਆ। ਲਓ ਜੀ, ਹੋ ਗਿਆ ਭੱਜ। ਤੇ ਹੁਣ ਉਹ ਲੰਘ ਗਿਆ ਕਮਰੇ 'ਚ, ਕਮਰੇ ਦੇ ਵਿੱਚ ਲੰਘ ਗਿਆ ਉਹ। ਹਾਂ ਬਈ, ਕੀ ਕਹਿ ਕੇ ਆਇਆ ਤੂੰ ਉੱਥੇ ਪੈਰਾਂ ਨੂੰ? ਕੀ ਕਹਿ ਕੇ?
ਲੰਗਰ ਚੱਲ ਰਹੇ ਨੇ।
ਹਾਂ।
ਸਾਰੇ ਸਤਿ ਸ੍ਰੀ ਅਕਾਲ ਜੀ।
ਸਾਰੇ ਸਤਿ ਸ੍ਰੀ ਅਕਾਲ ਜੀ। ਉਰੇ ਆ, ਉਰੇ ਆ, ਉਰੇ ਆ। ਕੀ ਕਹਿ ਕੇ ਆਇਆ?
ਸਾਰੇ ਲੰਗਰ ਖਾ ਲਓ, ਸਤਿ ਸ੍ਰੀ ਅਕਾਲ।
ਹੈ, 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 ਕੀ?
ਲੰਗਰ ਖਾ ਲਓ।
ਉਰੇ ਆ ਕੇ ਇੱਧਰ ਕਹਿ ਕੇ ਸਾਰਿਆਂ ਨੂੰ ਦੱਸ, ਦੱਸ, ਦੱਸ। ਸਤਿ ਸ੍ਰੀ ਅਕਾਲ।
ਲੰਗਰ ਵੀ, ਹੈਂ? ਕੀ ਗੱਲ ਨਹੀਂ।
ਹਾਂ।
ਲੰਗਰ ਵੀ ਖਾਣੇ ਦੋਨਾਂ ਨੇ।
ਲੰਗਰ ਖਾ ਲਿਆ ਦੋਨਾਂ ਨੇ। ਹੋਰ ਕੀ?
ਹੋਰ ਕੀ, ਚਾਹ ਵੀ ਪੀਣੀ ਆ।
ਚਾਹ ਵੀ ਪੀ ਲਈ। ਨਾ ਵੀ ਸਾਰਿਆਂ ਨੂੰ ਬੋਲੋ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਸਾਰੇ?
ਸਤਿ ਸ੍ਰੀ ਅਕਾਲ ਜੀ, ਸਾਰੇ ਠੀਕ ਹੋ ਜੀ?
ਹਾਂ, ਲੰਗਰ ਛਕ ਲਿਆ, ਹੁਣ ਚੱਲ ਫਿਰ ਚੱਲੀਏ।
ਚਲੋ।
ਹਾਂਜੀ ਦੋਸਤੋ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।